ਅੱਜ ਪੂਰੇ punjab ਭਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਰੇਲ ਰੋਕੋ ਅੰਦੋਲਨ ਜੋ ਹੈ ਉਹ ਸ਼ੁਰੂ ਕੀਤਾ ਗਿਆ ਸੀਗਾ। ਤਾਂ ਅੱਜ ਪੂਰੇ punjab ਭਰ ਦੇ ਵਿੱਚ ਉੱਨੀ ਜ਼ਿਲ੍ਹਿਆਂ ਦੇ ਵਿੱਚ ਛੱਬੀ ਜਗ੍ਹਾ ਦੇ ਰੇਲਵੇ ਟਰੈਕ ਜਿਹੜੇ ਨੇ ਬੰਦ ਕਰਨੇ ਨੇ। ਗੁਰਦਾਸਪੁਰ ਦੇ ਵਿੱਚ ਵੀ ਗੁਰਦਾਸਪੁਰ ਰੇਲਵੇ ਸਟੇਸ਼ਨ ਅਤੇ ਬਟਾਲਾ ਰੇਲਵੇ ਸਟੇਸ਼ਨ ਨੂੰ ਬੰਦ ਕਰਨਾ ਸੀਗਾ, ਲੇਕਿਨ ਜੋ ਦਖਲਅੰਦਾਜ਼ੀ ਜਿਹੜੀ ਆ ਪੁਲਿਸ ਦੀ ਹੋਈ ਹੈਗੀ ਹੈ, ਜਿਸ ਤੋਂ ਬਾਅਦ ਕਿਸਾਨਾਂ ਨੂੰ ਹੁਣ ਸੋਹਲ ਜਿਹੜਾ ਰੇਲਵੇ ਸਟੇਸ਼ਨ ਹੈਗਾ ਉੱਥੇ ਬਹਿਣਾ ਪਿਆ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹਨਾਂ ਨੇ ਪਿੰਡ ਸੋਹਲ ਦੇ ਵਿੱਚ ਜਿਹੜੇ ਰੇਲਵੇ ਟਰੈਕ ਨੇ ਉਹ ਜਿਹੜੇ ਨੇ ਬੰਦ ਕਰ ਦਿੱਤੇ ਗਏ ਹੈਗੇ ਨੇ। ਫਿਰ ਆ ਜਿਹੜੇ ਕਿਸਾਨ ਆਗੂ ਹੈਗੇ ਨੇ ਵੱਡੇ, ਉਹ ਉਹਨਾਂ ਦੇ ਵੱਲੋਂ ਸੰਬੋਧਨ ਜਿਹੜਾ ਵਾ ਕੀਤਾ ਜਾ ਰਿਹਾ ਤੇ ਰੇਲਵੇ ਟਰੈਕ ਜਿਹੜੇ ਨੇ ਬੰਦ ਕੀਤੇ ਗਏ। ਤਿੰਨ ਮੰਗਾਂ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੀਆਂ ਪੂਰੀਆਂ ਕੀਤੀਆਂ ਜਾਣ। ਸਭ ਤੋਂ ਪਹਿਲਾਂ ਜਿਹੜਾ ਬੱਤੀ ਦਾ ਬਿਜਲੀ ਦਾ ਨਿੱਜੀਕਰਨ ਕੀਤਾ ਜਾ ਰਿਹਾ ਉਹ ਬੰਦ ਕੀਤਾ ਜਾਵੇ, ਜਿਹੜਾ ਬਿਜਲੀ ਸੋਧ ਬਿੱਲ ਜਿਹੜਾ ਲਿਆਂਦਾ ਜਾ ਰਿਹਾ ਉਸ ਨੂੰ ਜਿਹੜਾ ਵਾ ਰੱਦ ਕੀਤਾ ਜਾਵੇ। ਨਾਲ ਹੀ ਜਿਹੜਾ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਜਿਹੜੇ ਇਹਨਾਂ ਨੇ ਧਰਨੇ ਦਿੱਤੇ ਸਨ, ਉਹਨਾਂ ਵਿੱਚ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਵਾ ਉਹਨਾਂ ਦੀ ਭਰਪਾਈ ਜਿਹੜੀ ਉਹ ਕੀਤੀ ਜਾਵੇ। ਕੁਝ ਕਿਸਾਨ ਆਗੂ ਮੇਰੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਦੱਸ ਦਿਓ ਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕੁਝ ਮੰਗਾਂ ਹੈਗੀਆਂ ਨੇ ਤੇ ਕਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ?
ਦੇਖੋ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਵੱਲੋਂ ਇਹ ਸੋਹਲ ਰੇਲਵੇ ਟਰੈਕ ਬੰਦ ਕਰ ਦਿੱਤਾ ਗਿਆ ਹੈ। ਪਹਿਲਾਂ ਇਹਨਾਂ ਸਰਕਾਰਾਂ ਨੇ ਸਾਡੇ ਨਾਲ ਵਧੀਕੀਆਂ ਕੀਤੀਆਂ, ਸਾਡੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਸਾਡੀਆਂ ਸਟੇਜਾਂ ਤੋੜੀਆਂ, ਸਾਡੇ ਏਸੀ ਚੋਰੀ ਕੀਤੇ, ਸਾਡੇ ਪੱਖੇ ਚੋਰੀ ਕੀਤੇ, ਕਰੋੜਾਂ ਰੁਪਈਏ ਦਾ ਸਾਡਾ ਨੁਕਸਾਨ ਕੀਤਾ। ਸਾਨੂੰ ਧੋਖੇ 'ਚ ਰੱਖ ਕੇ ਸਾਡੇ ਆਗੂਆਂ ਨੂੰ ਚੰਡੀਗੜ੍ਹ ਮੀਟਿੰਗ ਤੇ ਸੱਦ ਕੇ ਰਸਤੇ 'ਚੋਂ ਹੀ ਡਿਟੇਨ ਕਰ ਲਿਆ ਗਿਆ। ਅਗਰ ਇਹਨਾਂ ਨੇ ਕਰਨਾ ਹੀ ਸਾਨੂੰ ਸਾਹਮਣੇ ਕਰਕੇ ਦੱਸਦੇ, ਫਿਰ ਵੇਖਦੇ ਵੀ ਕਿਸ ਮਾਂ ਦੇ ਪੁੱਤ ਨੇ ਦੁੱਧ ਪੀਤਾ, ਕੌਣ ਸਾਡੀਆਂ ਸਟੇਜਾਂ ਤੋੜਦਾ। ਇਹਨਾਂ ਸਾਡੇ ਕਿਸਾਨਾਂ ਨੂੰ ਜਿਹੜੇ ਉੱਥੇ ਸਟੇ ਸ਼ੰਭੂ ਬਾਰਡਰਾਂ ਤੇ ਖਨੌਰੀ ਬਾਰਡਰਾਂ ਤੇ ਹੈਗੇ ਸੀ, ਉਹਨਾਂ ਨੂੰ ਇਹਨਾਂ ਨੇ ਕਿਡਨੈਪ ਕਰਕੇ ਬੱਸਾਂ 'ਚ ਪਾ ਕੇ ਤੇ ਸਾਡੇ ਨਾਲ ਧੋਖਾ ਕੀਤਾ। ਅਸੀਂ ਉਹਦਾ ਬਦਲਾ ਵੀ ਇਹਨਾਂ ਕੋਲ ਲੈਣਾ ਹੀ ਲੈਣਾ ਵਾ। ਆਪਣੇ ਸਾਰੇ ਸਮਾਨ ਪੂਰੇ ਲਵਾਂਗੇ, ਕਿਸੇ ਗੱਲੋਂ ਅਸੀਂ ਪਿੱਛੇ ਹਟਣ ਵਾਲੇ ਨਹੀਂ। ਅਸੀਂ ਹੋਰ ਸਾਡੀ ਇਹ ਜਿਹੜੇ ਆ ਸਮਾਰਟ ਮੀਟਰ ਜਿਹੜਾ ਦੋ ਹਜ਼ਾਰ ਪੱਚੀ ਐਕਟ ਇਹਨਾਂ ਲਾਗੂ ਪਾਸ ਕੀਤਾ ਵਾ, ਲਾਗੂ ਕੀਤਾ, ਅਸੀਂ ਇਸ ਦੇ ਵਿਰੋਧ ਵਿੱਚ ਆ।
ਹੋਰ ਇਸ ਤੋਂ ਇਲਾਵਾ ਹੋਰ ਕਿਹੜੀ ਮੰਗ ਹੈਗੀ ਹੈ?
ਅਸੀਂ ਇਹ ਬਿਲਕੁਲ ਲਾਗੂ ਨਹੀਂ ਹੋਣ ਦਿਆਂਗੇ। ਬੇਸ਼ੱਕ ਸਾਡੀਆਂ ਜਾਨਾਂ ਚੱਲ ਜਾਣ, ਸਾਡੇ ਜਿੰਨੇ ਮਰਜ਼ੀ ਸਿਰ ਲਾਉਣੇ ਪੈਣ, ਅਸੀਂ ਆਪਣੇ ਇਸ ਕੰਮ ਤੋਂ ਪਿੱਛੇ ਨਹੀਂ ਹਟਾਂਗੇ। ਤੇ ਅਸੀਂ ਜਿੰਨਾ ਚਿਰ ਇਹ ਬਿਜਲੀ ਸੋਧ ਐਕਟ ਰੱਦ ਨਹੀਂ ਕਰਦੇ, ਓਨਾ ਚਿਰ ਅਸੀਂ ਰੇਲਵੇ ਟਰੈਕਾਂ ਤੇ ਰਵਾਂਗੇ। ਇਹਦੀ ਭਗਵੰਤ ਮਾਨ ਦੀ ਧੌਣ ਤੇ ਗੋਡਾ ਵੀ ਰੱਖਾਂਗੇ। ਇਸ ਭਗਵੰਤ ਦੇ ਬੁੱਚੜ ਨੂੰ ਦੱਸ ਦਿਆਂਗੇ ਅਸੀਂ ਉਹ ਸਿੰਘ ਵਾਂ ਜਿਹੜੇ ਜੰਗਲਾਂ ਦੇ ਵਿੱਚ ਛੋਲਿਆਂ ਦੀਆਂ ਮੁੱਠਾਂ ਖਾ ਕੇ ਭੁੱਖੇ ਰਹਿ ਕੇ ਗੁਜ਼ਾਰਾ ਕਰਦੇ ਹੁੰਦੇ ਸੀ। ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਉਦੋਂ ਇਹ ਸਿੰਘ ਨਹੀਂ ਖਤਮ ਹੋਏ। ਤੇ ਜਾਂ ਜਿੱਥੇ ਤੇਰਾ ਜ਼ੋਰ ਲੱਗਦਾ ਲਾਲਾ, ਅਸੀਂ ਖਤਮ ਨਹੀਂ ਹੋਣ ਦੇਣੇ। ਅਸੀਂ ਆਪਣਾ ਜਿਹੜਾ ਕਾਨੂੰਨ ਵਾ ਦੋ ਹਜ਼ਾਰ ਪੱਚੀ ਬਿਜਲੀ ਸੋਧ ਐਕਟ, ਇਹ ਨਹੀਂ ਉਹ ਲੱਗਣ ਦੇਣਾ। ਅਸੀਂ ਅਡਾਨੀਆਂ ਅੰਬਾਨੀਆਂ ਨੂੰ ਇੱਥੇ ਕਾਰਪੋਰੇਟ ਕਰਾਉਣਾ ਨਹੀਂ ਉਹ ਕਬਜ਼ੇ ਕਰਨ ਦੇਣੇ। ਇਹ ਬਿਜਲੀ ਸਾਡੀ ਆ, ਸਾਡੀ ਆ। ਬੀਬੀਐਮਬੀ ਜਿਹੜਾ ਵਾ ਇਹ ਵੀ ਸਾਡਾ ਸੀ। ਸਾਡੇ ਬੱਚਿਆਂ ਨੇ ਚੰਡੀਗੜ੍ਹ ਪੀਯੂ ਯੂਨੀਵਰਸਿਟੀ ਧਰਨਾ ਕਰਕੇ ਬਚਾ ਲਈ ਆ।
ਜ਼ਮੀਨਾਂ ਐਕਵਾਇਰ ਕਰਨ ਲੱਗੇ ਸੀ, ਲੁਧਿਆਣੇ 'ਚ ਕਿੰਨੇ ਹਜ਼ਾਰ ਏਕੜ ਸੀ, ਅਸੀਂ ਉਹ ਵੀ ਇਹਨਾਂ ਨੂੰ ਪਿੱਛੇ ਮੋੜਿਆ। ਇੱਥੋਂ ਇਹਨਾਂ ਨੂੰ ਪਿੱਛੇ ਮੋੜ ਕੇ ਹਟਾਂਗੇ। ਅਸੀਂ ਇਹਨਾਂ ਦੀਆਂ ਚਾਲਾਂ ਨਹੀਂ ਚੱਲਣ ਦਿਆਂਗੇ, ਬੇਸ਼ੱਕ ਸਾਡੇ ਜਿੰਨੇ ਮਰਜ਼ੀ ਸਿਰ ਲੱਗ ਜਾਣ। ਅੱਗੇ ਸਾਡਾ ਦਿੱਲੀ ਅੰਦੋਲਨ 'ਚ ਸੱਤ ਅੱਠ ਸੌ ਕਿਸਾਨ ਸ਼ਹੀਦ ਹੋਇਆ ਵਾ, ਅਸੀਂ ਹੋਰ ਵੀ ਹੋ ਜਾਂਗੇ। ਅਸੀਂ ਹੁਣ ਇੱਥੇ ਜੀ ਕੇ ਵੀ ਕੀ ਕਰਨਾ ਜੋ ਸਾਨੂੰ ਬੱਤੀ ਨਾ ਰਹੀ, ਸਾਡੀਆਂ ਇੱਜ਼ਤਾਂ ਨਾ ਰਹੀਆਂ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲਦੀਆਂ ਇਹ ਸਰਕਾਰਾਂ। ਇਹ ਭਗਵੰਤ ਮਾਨ ਦੇ ਸਾਲ ਇੱਕ ਰਹਿ ਗਿਆ। ਮੈਨੂੰ ਚੰਗੀ ਤਰ੍ਹਾਂ ਦੱਸ ਦੇਣਾ ਚਾਹੁੰਦਾ ਵੀ ਭਗਵੰਤ ਮਾਨ, ਇਹ ਤੇਰੇ ਜ਼ਿਆਦਾ ਦਿਨ ਨਹੀਂ ਲੰਘਣੇ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ ਤੇ ਅਸੀਂ ਹੁਣ ਤੇਰੇ ਵੱਲ ਹੋ ਗਏ ਆ ਸਿੱਧੇ, ਤੇ ਅਸੀਂ ਹੁਣ ਪਿੱਛੇ ਹਟਣ ਵਾਲੇ ਨਹੀਂ ਹਾਂ। ਅਸੀਂ ਜਿੰਨਾ ਚਿਰ ਬਿਜਲੀ ਸੋਧ ਐਕਟ ਤੁਸੀਂ ਰੱਦ ਨਹੀਂ ਕਰਦੇ, ਅਸੀਂ ਘਰ ਆਰਾਮ ਨਾਲ ਨਹੀਂ ਬੈਠਾਂਗੇ।
ਬਿਲਕੁਲ, ਇਹ ਕਿਸਾਨ ਆਗੂ ਨੇ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਿਜਲੀ ਸੋਧ ਬਿੱਲ ਜਿਹੜਾ ਦੋ ਹਜ਼ਾਰ ਪੱਚੀ ਉਸ ਨੂੰ ਰੱਦ ਕੀਤਾ ਜਾਵੇ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਰੇਲਵੇ ਟਰੈਕ ਸੋਹਲ ਦੇ ਉੱਪਰ ਬੈਠੇ ਹੋਏ ਨੇ। ਸਿਰਫ ਮੰਗ ਇਹ ਕੀਤੀ ਜਾ ਰਹੀ ਹੈ ਕਿ ਇਹ ਬਿਜਲੀ ਸੋਧ ਬਿੱਲ ਜਿਹੜਾ ਐਕਟ ਵਾ ਉਸ ਨੂੰ ਰੱਦ ਕੀਤਾ ਜਾਵੇ, ਤਾਂ ਨਾਲ ਹੀ ਜਿਹੜਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਦਾ ਨੁਕਸਾਨ ਹੋਇਆ ਵਾ ਉਸ ਦੀ ਭਰਪਾਈ ਜਿਹੜੀ ਆ ਕੀਤੀ ਜਾਵੇ। ਕੁਝ ਹੋਰ ਵੀ ਕਿਸਾਨ ਆਗੂ ਹੈਗੇ ਨੇ, ਗੱਲਬਾਤ ਕਰ ਲੈਂਦੇ ਆ। ਤੁਸੀਂ ਦੱਸ ਦਿਓ ਕਿ ਕੀ ਕਿਹੜੇ ਕਾਹਦੇ ਵਾਸਤੇ ਆਏ ਇੱਥੇ?
ਅਸੀਂ ਚਿੱਪ ਵਾਲੇ ਮੀਟਰ ਜਿਹੜੇ ਸੰਬੰਧੀ ਆ, ਉਹਦੇ ਵਾਸਤੇ ਹੀ ਇਹ ਧਰਨਾ ਲਾਉਣ ਦਾ ਜਾਣ ਡਿਆ। ਇਹ ਸਾਡੀ ਇੱਕ ਦੀ ਲੜਾਈ ਨਹੀਂ, ਸਾਰਿਆਂ ਦੀ ਸਾਂਝੀ ਹੈ। ਤੇ ਲੋਕੀ ਚਲੋ ਆਏ ਆ, ਵੇਖ ਲਓ ਸਾਨੂੰ ਸਰਕਾਰਾਂ, ਅਸੀਂ ਤੇ ਕਰਦਾ ਬਟਾਲੇ ਲਾਉਣਾ ਸੀ ਧਰਨਾ ਤੇ ਸ- ਇੱਥੇ ਆਪਣਾ ਮੇਨ ਮਸੇ ਰੱਖਿਆ ਵੀ ਇੱਥੇ। ਤੇ ਹਾਂਜੀ ਹਾਂਜੀ ਕਿਸਾਨ ਫੜੇ ਗਏ ਆ ਜੀ ਇੱਥੋਂ, ਅਹ, ਆਪਣੇ ਸਿਰਾ ਇੱਕ ਫੜਿਆ ਗਿਆ ਸਾਡਾ ਜੀ, ਚੰਗਾ ਹੀ ਸੱਜਣ, ਉਹ ਵੀ ਫੜਿਆ ਗਿਆ ਜੀ।
ਮਤਲਬ ਡਿਟੇਨ ਵੀ ਕੀਤਾ ਘਰਾਂ ਵਿੱਚ, ਕਈ ਕਿਸਾਨ ਫੜੇ ਵੀ ਆਏ ਨੇ।
ਤੇ ਇਹ ਸਾਰਿਆਂ ਦੀ ਸਾਂਝੀ ਲੜਾਈ ਆ ਜੀ, ਸਾਰਿਆਂ ਨੂੰ ਨਿਕਲਣਾ ਚਾਹੀਦਾ ਵਾ। ਇਹ ਇਕੱਲੇ ਮੁਲਾਜ਼ਮ, ਇਹ ਸਾਡੀ ਸਾਡੇ ਥੋੜੇ ਮੀਟਰ ਲੱਗਣੇ, ਮੁਲਾਜ਼ਮਾਂ ਦੇ ਵੀ ਮੀਟਰ ਲੱਗਣੇ ਜਿਹੜੇ ਸਾਨੂੰ ਡਾਂਗਾ ਫੇਰਨ ਦੇ ਆ, ਜਿਹੜੇ ਸਾਨੂੰ ਧਰਨੇ ਲਾਉਣ ਲਾਉਣ ਨਹੀਂ ਦਿੰਦੇ। ਬਿਜਲੀ ਮੁਲਾਜ਼ਮ ਵਾਲੇ ਇਹ ਵੀ ਕੱਲ੍ਹ ਨੂੰ ਔਖੇ ਹੋਣੇ ਆ ਜੀ। ਹਾਂਜੀ, ਇਹ ਸਾਰਿਆਂ ਨੂੰ ਘਰੋਂ ਨਿਕਲਣਾ ਚਾਹੀਦਾ, ਸਾਰਿਆਂ ਦੀ ਸਾਂਝੀ ਲੜਾਈ ਆ ਜੀ। ਸਮਾਰਟ ਮੀਟਰ ਪਹਿਲਾਂ ਵੀ ਜਿਹੜੇ ਲੱਗੇ ਸੀ ਉਹ ਵੀ ਕੰਮ ਕਰਦੇ ਸੀ, ਤੇ ਹੁਣ ਜਿਹੜੇ ਨਵੇਂ ਥੋਪਣ ਡੇ ਆ ਤੇ ਉਹ ਕਿਹੜੀ ਗੱਲ ਨੂੰ ਥੋਪਣ ਡੇ? ਇਹ ਸਾਰੇ ਕਾਰਪੋਰੇਟ ਘਰਾਣਿਆਂ ਦੀ ਇਹ ਮਤਲਬ ਚਾਲ ਵਾ ਜੀ ਸਾਰੀ।
ਬਿਲਕੁਲ, ਕਿਸਾਨ ਆਗੂ ਨੇ ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈਗਾ ਕਿ ਜਿਹੜੇ ਚਿੱਪ ਵਾਲੇ ਮੀਟਰ ਨੇ ਉਹ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਹੀਂ ਲੱਗਣ ਦੇਣਗੇ। ਤੇ ਨਾਲ ਹੀ ਉਹਨਾਂ ਕਿਹਾ ਕਿ ਇਹ ਹਰ ਇੱਕ ਦੀ ਲੜਾਈ ਹੈਗੀ ਆ, ਇਸ ਲੜਾਈ ਦੇ ਵਿੱਚ ਹਰ ਇੱਕ ਨੂੰ ਸਹਿਯੋਗ ਕਰਨਾ ਚਾਹੀਦਾ ਵਾ।
ਕੋਈ ਇਹਦੀ ਅਜੇ ਇਨਫੋਰਮੇਸ਼ਨਸ ਆ ਰਹੀਆਂ ਵੱਖ-ਵੱਖ ਥਾਵਾਂ ਦੀਆਂ ਸਾਨੂੰ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਔਰ ਅ, ਜੈਸੀ ਸੂਰਤ ਵੈਸੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਬਟ ਫਿਲਹਾਲ ਰੇਲਵੇ ਸਟੇਸ਼ਨ ਜਿਹੜਾ ਸੀਗਾ, ਇਹਦੀ ਕਾਲ ਸੀਗੀ, ਸੋ ਤੁਹਾਡੇ ਸਾਹਮਣੇ ਅਸੀਂ ਇੱਥੇ ਬਿਲਕੁਲ ਪੀਸਫੁਲੀ ਸਾਰਾ ਕੁਝ ਚੱਲ ਰਿਹਾ, ਯਾਤਾਯਾਤ ਵੀ ਚੱਲ ਰਿਹਾ ਹੈਗਾ।
ਖਿਲਾਫ ਵਿੱਚ ਧਰਨਾ ਨਹੀਂ ਲੱਗਾ ਜੀ?
ਨਹੀਂ, ਰੇਲਵੇ ਸਟੇਸ਼ਨ ਦੇ ਉੱਪਰ ਫਿਲਹਾਲ ਕੋਈ ਧਰਨਾ ਨਹੀਂ ਹੈਗਾ ਐਂਡ ਅਸੀਂ ਰੈਗੂਲਰ ਸੰਪਰਕ ਦੇ ਵਿੱਚ ਹੈਗੇ ਹਾਂ। ਸਾਡੀ ਫੋਰਸ ਵੀ ਸਾਰੀ ਡਿਪਿਊਟ ਕੀਤੀ ਹੋਈ ਹੈ। ਜਿੰਨੇ ਵੀ ਇਨਲੈਟਸ ਤੇ ਆਊਟਲੈਟਸ ਹੈਗੇ ਨੇ, ਉਹ ਸਾਰੇ ਅਸੀਂ ਪ੍ਰੋਪਰ ਸੀਲ।
ਇਨਫੋਰਮੇਸ਼ਨ ਆ ਰਹੀ
ਕੋਈ ਛੋਟੇ ਜਿਹੜੇ ਸਟੇਸ਼ਨ
ਇਨਫੋਰਮੇਸ਼ਨ ਆ ਰਹੀ ਕਿਤੇ ਹੋਰ ਲਗਾਇਆ ਜਾਵੇ।
ਧਰਨਾ ਲੱਗਾ ਸੋਹਲ ਸੋਹਲ ਕੋਈ ਰੇਲਵੇ ਸਟੇਸ਼ਨ ਉੱਥੇ
ਹੈਗੇ ਨੇ ਇਕੱਠੇ ਹੋਏ ਨੇ ਕਿਸਾਨ,
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਮੈਂ ਭੇਜਿਆ ਹੋਇਆ ਹੁਣੇ, ਸਾਡੇ ਆਫੀਸਰਸ ਉੱਥੇ ਹੈਗੇ ਨੇ, ਪਰ ਜੇ ਕੋਈ ਇਦਾਂ ਦੀ ਗੱਲ ਹੋਊਗੀ ਤੇ will will take action.
ਮਾਹੌਲ ਸ਼ਾਂਤਪੂਰਨ ਨਹੀਂ।
ਮਾਹੌਲ ਬਿਲਕੁਲ ਸ਼ਾਂਤ ਹੈ ਜੀ, ਬਿਲਕੁਲ ਸ਼ਾਂਤ।
ਪਰ ਜੇ ਸਰ ਜੇ ਕੋਈ ਲਾਏਗਾ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਏਗੀ।
ਦੇਖੋ, as per rules, as per law ਜਿਹੜੀ ਵੀ ਕਾਰਵਾਈ ਹੋਏਗੀ ਉਹ ਅਮਲ 'ਚ।
ਅੱਜ ਪੂਰੇ ਪੰਜਾਬ ਭਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਰੇਲ ਰੋਕੋ ਅੰਦੋਲਨ ਜੋ ਹੈ ਉਹ ਸ਼ੁਰੂ ਕੀਤਾ ਗਿਆ ਸੀਗਾ। ਤਾਂ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਉੱਨੀ ਜ਼ਿਲ੍ਹਿਆਂ ਦੇ ਵਿੱਚ ਛੱਬੀ ਜਗ੍ਹਾ ਤੇ ਰੇਲਵੇ ਟਰੈਕ ਜਿਹੜੇ ਨੇ ਬੰਦ ਕਰਨੇ ਨੇ। ਗੁਰਦਾਸਪੁਰ ਦੇ ਵਿੱਚ ਵੀ ਗੁਰਦਾਸਪੁਰ ਰੇਲਵੇ ਸਟੇਸ਼ਨ ਅਤੇ ਬਟਾਲਾ ਰੇਲਵੇ ਸਟੇਸ਼ਨ ਨੂੰ ਬੰਦ ਕਰਨਾ ਸੀਗਾ, ਲੇਕਿਨ ਜੋ ਦਖਲਅੰਦਾਜ਼ੀ ਜਿਹੜੀ ਆ ਪੁਲਿਸ ਦੀ ਹੋਈ ਹੈਗੀ ਹੈ, ਜਿਸ ਤੋਂ ਬਾਅਦ ਕਿਸਾਨਾਂ ਨੂੰ ਹੁਣ ਸੋਹਲ ਜਿਹੜਾ ਰੇਲਵੇ ਸਟੇਸ਼ਨ ਹੈਗਾ ਉੱਥੇ ਬਹਿਣਾ ਪਿਆ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹਨਾਂ ਨੇ ਪਿੰਡ ਸੋਹਲ ਦੇ ਵਿੱਚ ਜਿਹੜੇ ਰੇਲਵੇ ਟਰੈਕ ਨੇ ਉਹ ਜਿਹੜੇ ਨੇ ਬੰਦ ਕਰ ਦਿੱਤੇ ਗਏ ਹੈਗੇ ਨੇ। ਫਿਰ ਆ ਜਿਹੜੇ ਕਿਸਾਨ ਆਗੂ ਹੈਗੇ ਨੇ ਵੱਡੇ, ਉਹ ਉਹਨਾਂ ਦੇ ਵੱਲੋਂ ਸੰਬੋਧਨ ਜਿਹੜਾ ਵਾ ਕੀਤਾ ਜਾ ਰਿਹਾ ਤੇ ਰੇਲਵੇ ਟਰੈਕ ਜਿਹੜੇ ਨੇ ਬੰਦ ਕੀਤੇ ਗਏ ਨੇ। ਤਿੰਨ ਮੰਗਾਂ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੀਆਂ ਪੂਰੀਆਂ ਕੀਤੀਆਂ ਜਾਣ। ਸਭ ਤੋਂ ਪਹਿਲਾਂ ਜਿਹੜਾ ਅਹ, ਬੱਤੀ ਦਾ ਬਿਜਲੀ ਦਾ ਨਿੱਜੀਕਰਨ ਕੀਤਾ ਜਾ ਰਿਹਾ ਉਹ ਬੰਦ ਕੀਤਾ ਜਾਵੇ, ਜਿਹੜਾ ਅਹ, ਬਿਜਲੀ ਸੋਧ ਬਿੱਲ ਜਿਹੜਾ ਲਿਆਂਦਾ ਜਾ ਰਿਹਾ ਉਸ ਨੂੰ ਜਿਹੜਾ ਵਾ ਰੱਦ ਕੀਤਾ ਜਾਵੇ। ਨਾਲ ਹੀ ਜਿਹੜਾ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਜਿਹੜੇ ਇਹਨਾਂ ਨੇ ਧਰਨੇ ਦਿੱਤੇ ਸਨ, ਉਹਨਾਂ ਵਿੱਚ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਵਾ ਉਹਨਾਂ ਦੀ ਭਰਪਾਈ ਜਿਹੜੀ ਉਹ ਕੀਤੀ ਜਾਵੇ। ਕੁਝ ਕਿਸਾਨ ਆਗੂ ਮੇਰੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਦੱਸ ਦਿਓ ਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕੁਝ ਮੰਗਾਂ ਹੈਗੀਆਂ ਨੇ ਤੇ ਕਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ?
ਦੇਖੋ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਵੱਲੋਂ ਇਹ ਸੋਹਲ ਰੇਲਵੇ ਟਰੈਕ ਬੰਦ ਕਰ ਦਿੱਤਾ ਗਿਆ ਹੈ। ਪਹਿਲਾਂ ਇਹਨਾਂ ਸਰਕਾਰਾਂ ਨੇ ਸਾਡੇ ਨਾਲ ਵਧੀਕੀਆਂ ਕੀਤੀਆਂ, ਸਾਡੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਸਾਡੀਆਂ ਸਟੇਜਾਂ ਤੋੜੀਆਂ, ਸਾਡੇ ਏਸੀ ਚੋਰੀ ਕੀਤੇ, ਸਾਡੇ ਪੱਖੇ ਚੋਰੀ ਕੀਤੇ, ਕਰੋੜਾਂ ਰੁਪਈਏ ਦਾ ਸਾਡਾ ਨੁਕਸਾਨ ਕੀਤਾ। ਸਾਨੂੰ ਧੋਖੇ 'ਚ ਰੱਖ ਕੇ ਸਾਡੇ ਆਗੂਆਂ ਨੂੰ ਚੰਡੀਗੜ੍ਹ ਮੀਟਿੰਗ ਤੇ ਸੱਦ ਕੇ ਰਸਤੇ 'ਚੋਂ ਹੀ ਡਿਟੇਨ ਕਰ ਲਿਆ ਗਿਆ। ਅਗਰ ਇਹਨਾਂ ਨੇ ਕਰਨਾ ਹੀ ਸਾਨੂੰ ਸਾਹਮਣੇ ਕਰਕੇ ਦੱਸਦੇ, ਫੇਰ ਵੇਖਦੇ ਕਿ ਕਿਸ ਮਾਂ ਦੇ ਪੁੱਤ ਨੇ ਦੁੱਧ ਪੀਤਾ, ਕੌਣ ਸਾਡੀਆਂ ਸਟੇਜਾਂ ਤੋੜਦਾ। ਇਹਨਾਂ ਸਾਡੇ ਕਿਸਾਨਾਂ ਨੂੰ ਜਿਹੜੇ ਉੱਥੇ ਸਟੇ ਸ਼ੰਭੂ ਬਾਰਡਰਾਂ ਤੇ ਖਨੌਰੀ ਬਾਰਡਰਾਂ ਤੇ ਹੈਗੇ ਸੀ, ਉਹਨਾਂ ਨੂੰ ਇਹਨਾਂ ਨੇ ਕਿਡਨੈਪ ਕਰਕੇ ਬੱਸਾਂ 'ਚ ਪਾ ਕੇ ਤੇ ਸਾਡੇ ਨਾਲ ਧੋਖਾ ਕੀਤਾ। ਅਸੀਂ ਉਹਦਾ ਬਦਲਾ ਵੀ ਇਹਨਾਂ ਕੋਲ ਲੈਣਾ ਹੀ ਲੈਣਾ ਵਾ। ਆਪਣੇ ਸਾਰੇ ਸਮਾਨ ਪੂਰੇ ਲਵਾਂਗੇ, ਕਿਸੇ ਗੱਲੋਂ ਅਸੀਂ ਪਿੱਛੇ ਹਟਣ ਵਾਲੇ ਨਹੀਂ। ਅਸੀਂ ਹੋਰ ਸਾਡੀ ਇਹ ਜਿਹੜੇ ਆ ਸਮਾਰਟ ਮੀਟਰ ਜਿਹੜਾ ਦੋ ਹਜ਼ਾਰ ਪੱਚੀ ਐਕਟ ਇਹਨਾਂ ਲਾਗੂ ਪਾਸ ਕੀਤਾ ਵਾ, ਲਾਗੂ ਕੀਤਾ, ਅਸੀਂ ਇਸ ਦੇ ਵਿਰੋਧ ਵਿੱਚ ਆ।
ਹੋਰ ਇਸ ਤੋਂ ਇਲਾਵਾ ਹੋਰ ਕਿਹੜੀ ਮੰਗ ਹੈਗੀ ਆ?
ਅਸੀਂ ਇਹ ਬਿਲਕੁਲ ਲਾਗੂ ਨਹੀਂ ਹੋਣ ਦਿਆਂਗੇ। ਬੇਸ਼ੱਕ ਸਾਡੀਆਂ ਜਾਨਾਂ ਚੱਲ ਜਾਣ, ਸਾਡੇ ਜਿੰਨੇ ਮਰਜ਼ੀ ਸਿਰ ਲਾਉਣੇ ਪੈਣ, ਅਸੀਂ ਆਪਣੇ ਇਸ ਕੰਮ ਤੋਂ ਪਿੱਛੇ ਨਹੀਂ ਹਟਾਂਗੇ। ਤੇ ਅਸੀਂ ਜਿੰਨਾ ਚਿਰ ਇਹ ਬਿਜਲੀ ਸੋਧ ਐਕਟ ਰੱਦ ਨਹੀਂ ਕਰਦੇ, ਓਨਾ ਚਿਰ ਅਸੀਂ ਰੇਲਵੇ ਟਰੈਕਾਂ ਤੇ ਰਵਾਂਗੇ। ਇਹਦੀ ਭਗਵੰਤ ਮਾਨ ਦੀ ਧੌਣ ਤੇ ਗੋਡਾ ਵੀ ਰੱਖਾਂਗੇ। ਇਸ ਭਗਵੰਤ ਦੇ ਬੁੱਚੜ ਨੂੰ ਦੱਸ ਦਿਆਂਗੇ ਅਸੀਂ ਉਹ ਸਿੰਘ ਵਾਂ ਜਿਹੜੇ ਜੰਗਲਾਂ ਦੇ ਵਿੱਚ ਛੋਲਿਆਂ ਦੀਆਂ ਮੁੱਠਾਂ ਖਾ ਕੇ ਭੁੱਖੇ ਰਹਿ ਕੇ ਗੁਜ਼ਾਰਾ ਕਰਦੇ ਹੁੰਦੇ ਸੀ। ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਉਦੋਂ ਇਹ ਸਿੰਘ ਨਹੀਂ ਖਤਮ ਹੋਏ। ਤੇ ਜਾਂ ਜਿੱਥੇ ਤੇਰਾ ਜ਼ੋਰ ਲੱਗਦਾ ਲਾਲਾ, ਅਸੀਂ ਖਤਮ ਨਹੀਂ ਹੋਣ ਦੇਣੇ। ਅਸੀਂ ਆਪਣਾ ਜਿਹੜਾ ਕਾਨੂੰਨ ਵਾ ਦੋ ਹਜ਼ਾਰ ਪੱਚੀ ਬਿਜਲੀ ਸੋਧ ਐਕਟ, ਇਹ ਨਹੀਂ ਉਹ ਲੱਗਣ ਦੇਣਾ। ਅਸੀਂ ਅਡਾਨੀਆਂ ਅੰਬਾਨੀਆਂ ਨੂੰ ਇੱਥੇ ਕਾਰਪੋਰੇਟ ਕਰਾਉਣ ਨਹੀਂ ਉਹ ਕਬਜ਼ੇ ਕਰਨ ਦੇਣੇ। ਇਹ ਬਿਜਲੀ ਸਾਡੀ ਆ, ਸਾਡੀ ਆ। ਬੀਬੀਐਮਬੀ ਜਿਹੜਾ ਵਾ ਇਹ ਵੀ ਸਾਡਾ ਸੀ। ਸਾਡੇ ਬੱਚਿਆਂ ਨੇ ਚੰਡੀਗੜ੍ਹ ਪੀਯੂ ਯੂਨੀਵਰਸਿਟੀ ਧਰਨਾ ਕਰਕੇ ਬਚਾ ਲਈ ਆ। ਜ਼ਮੀਨਾਂ ਐਕਵਾਇਰ ਕਰਨ ਲੱਗੇ ਸੀ, ਲੁਧਿਆਣੇ 'ਚ ਕਿੰਨੇ ਹਜ਼ਾਰ ਏਕੜ ਸੀ, ਅਸੀਂ ਉਹ ਵੀ ਇਹਨਾਂ ਨੂੰ ਪਿੱਛੇ ਮੋੜਿਆ। ਇੱਥੋਂ ਇਹਨਾਂ ਨੂੰ ਪਿੱਛੇ ਮੋੜ ਕੇ ਹਟਾਂਗੇ। ਅਸੀਂ ਇਹਨਾਂ ਦੀਆਂ ਚਾਲਾਂ ਨਹੀਂ ਚੱਲਣ ਦਿਆਂਗੇ, ਬੇਸ਼ੱਕ ਸਾਡੇ ਜਿੰਨੇ ਮਰਜ਼ੀ ਸਿਰ ਲੱਗ ਜਾਣ। ਅੱਗੇ ਸਾਡਾ ਦਿੱਲੀ ਅੰਦੋਲਨ 'ਚ ਸੱਤ ਅੱਠ ਸੌ ਕਿਸਾਨ ਸ਼ਹੀਦ ਹੋਇਆ ਵਾ, ਅਸੀਂ ਹੋਰ ਵੀ ਹੋ ਜਾਂਗੇ। ਅਸੀਂ ਹੁਣ ਇੱਥੇ ਜੀ ਕੇ ਵੀ ਕੀ ਕਰਨਾ ਜੋ ਸਾਨੂੰ ਬੱਤੀ ਨਾ ਰਹੀ, ਸਾਡੀਆਂ ਇੱਜ਼ਤਾਂ ਨਾ ਰਹੀਆਂ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲਦੀਆਂ ਇਹ ਸਰਕਾਰਾਂ। ਇਹ ਭਗਵੰਤ ਮਾਨ ਦੇ ਸਾਲ ਇੱਕ ਰਹਿ ਗਿਆ। ਮੈਨੂੰ ਚੰਗੀ ਤਰ੍ਹਾਂ ਦੱਸ ਦੇਣਾ ਚਾਹੁੰਦਾ ਵੀ ਭਗਵੰਤ ਮਾਨ, ਇਹ ਤੇਰੇ ਜ਼ਿਆਦਾ ਦਿਨ ਨਹੀਂ ਲੰਘਣੇ।
ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ ਤੇ ਅਸੀਂ ਹੁਣ ਤੇਰੇ ਵੱਲ ਹੋ ਗਏ ਆ ਸਿੱਧੇ, ਤੇ ਅਸੀਂ ਹੁਣ ਪਿੱਛੇ ਹਟਣ ਵਾਲੇ ਨਹੀਂ ਹੋ। ਅਸੀਂ ਜਿੰਨਾ ਚਿਰ ਬਿਜਲੀ ਸੋਧ ਐਕਟ ਤੁਸੀਂ ਰੱਦ ਨਹੀਂ ਕਰਦੇ, ਅਸੀਂ ਘਰ ਆਰਾਮ ਨਾਲ ਨਹੀਂ ਬੈਠਾਂਗੇ।
ਬਿਲਕੁਲ, ਇਹ ਕਿਸਾਨ ਆਗੂ ਨੇ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਿਜਲੀ ਸੋਧ ਬਿੱਲ ਜਿਹੜਾ ਦੋ ਹਜ਼ਾਰ ਪੱਚੀ ਉਸ ਨੂੰ ਰੱਦ ਕੀਤਾ ਜਾਵੇ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਰੇਲਵੇ ਟਰੈਕ ਸੋਹਲ ਦੇ ਉੱਪਰ ਬੈਠੇ ਹੋਏ ਨੇ। ਸਿਰਫ ਮੰਗ ਇਹੀ ਕੀਤੀ ਜਾ ਰਹੀ ਹੈ ਕਿ ਇਹ ਬਿਜਲੀ ਸੋਧ ਬਿੱਲ ਜਿਹੜਾ ਐਕਟ ਵਾ ਉਸ ਨੂੰ ਰੱਦ ਕੀਤਾ ਜਾਵੇ, ਤਾਂ ਨਾਲ ਹੀ ਜਿਹੜਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਦਾ ਨੁਕਸਾਨ ਹੋਇਆ ਵਾ ਉਸ ਦੀ ਭਰਪਾਈ ਜਿਹੜੀ ਆ ਕੀਤੀ ਜਾਵੇ। ਕੁਝ ਹੋਰ ਵੀ ਕਿਸਾਨ ਆਗੂ ਹੈਗੇ ਨੇ, ਗੱਲਬਾਤ ਕਰ ਲੈਂਦੇ ਆ। ਤੁਸੀਂ ਦੱਸ ਦਿਓ ਕਿ ਕੀ ਕਿਹੜੇ ਕਾਹਦੇ ਵਾਸਤੇ ਆਏ ਇੱਥੇ?
ਅਸੀਂ ਚਿੱਪ ਵਾਲੇ ਮੀਟਰ ਜਿਹੜੇ ਸੰਬੰਧੀ ਆ, ਉਹਦੇ ਵਾਸਤੇ ਹੀ ਇਹ ਧਰਨਾ ਲਾਉਣ ਦਾ ਜਾਣ ਡਿਆ। ਇਹ ਸਾਡੀ ਇੱਕ ਦੀ ਲੜਾਈ ਨਹੀਂ, ਸਾਰਿਆਂ ਦੀ ਸਾਂਝੀ ਹੈ। ਤੇ ਲੋਕੀ ਚਲੋ ਆਏ ਆ, ਵੇਖ ਲਓ ਸਾਨੂੰ ਸਰਕਾਰਾਂ, ਅਸੀਂ ਤੇ ਕਰਦਾ ਬਟਾਲੇ ਲਾਉਣਾ ਸੀ ਧਰਨਾ ਤੇ ਸ- ਇੱਥੇ ਆਪਣਾ ਮੇਨ ਮਸਲੇ ਰੱਖਿਆ ਵੀ ਇੱਥੇ। ਤੇ ਹਾਂਜੀ ਹਾਂਜੀ।
ਮਤਲਬ ਡਿਟੇਨ ਵੀ ਕੀਤਾ ਘਰਾਂ ਵਿੱਚ? ਕਈ ਕਿਸਾਨ ਫੜੇ ਵੀ ਆਏ ਨੇ।
ਕਿਸਾਨ ਫੜੇ ਗਏ ਆ ਜੀ ਇੱਥੋਂ, ਅਹ, ਆਪਣੇ ਸੇਰਾ ਇੱਕ ਫੜਿਆ ਗਿਆ ਸਾਡਾ ਜੀ, ਚੰਗਾ ਹੀ ਸੱਜਣ, ਉਹ ਵੀ ਫੜਿਆ ਗਿਆ ਜੀ। ਤੇ ਇਹ ਸਾਰਿਆਂ ਦੀ ਸਾਂਝੀ ਲੜਾਈ ਆ ਜੀ, ਸਾਰਿਆਂ ਨੂੰ ਨਿਕਲਣਾ ਚਾਹੀਦਾ ਵਾ। ਇਹ ਇਕੱਲੇ ਮੁਲਾਜ਼ਮ ਇਹ ਸਾਡੀ ਸਾਡੇ ਥੋੜੇ ਮੀਟਰ ਲੱਗਣੇ, ਮੁਲਾਜ਼ਮਾਂ ਦੇ ਵੀ ਮੀਟਰ ਲੱਗਣੇ ਜਿਹੜੇ ਸਾਨੂੰ ਡਾਂਗਾ ਫੇਰਨ ਦੇ ਆ, ਜਿਹੜੇ ਸਾਨੂੰ ਧਰਨੇ ਲਾਉਣ ਲਾਉਣ ਨਹੀਂ ਦਿੰਦੇ। ਬਿਜਲੀ ਮੁਲਾਜ਼ਮ ਵਾਲੇ ਇਹ ਵੀ ਕੱਲ੍ਹ ਨੂੰ ਔਖੇ ਹੋਣੇ ਆ ਜੀ। ਹਾਂਜੀ, ਇਹ ਸਾਰਿਆਂ ਨੂੰ ਘਰੋਂ ਨਿਕਲਣਾ ਚਾਹੀਦਾ, ਸਾਰਿਆਂ ਦੀ ਸਾਂਝੀ ਲੜਾਈ ਆ ਜੀ। ਸਮਾਰਟ ਮੀਟਰ ਪਹਿਲਾਂ ਵੀ ਜਿਹੜੇ ਲੱਗੇ ਸੀ ਉਹ ਵੀ ਕੰਮ ਕਰਦੇ ਸੀ, ਤੇ ਹੁਣ ਜਿਹੜੇ ਨਵੇਂ ਥੋਪਣ ਡੇ ਆ ਤੇ ਉਹ ਕਿਹੜੀ ਗੱਲ ਨੂੰ ਥੋਪਣ ਡੇ? ਇਹ ਸਾਰੇ ਕਾਰਪੋਰੇਟ ਘਰਾਣਿਆਂ ਦੀ ਇਹ ਮਤਲਬ ਚਾਲ ਵਾ ਜੀ ਸਾਰੀ।
ਤਾਂ ਬਿਲਕੁਲ ਕਿਸਾਨ ਆਗੂ ਨੇ ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈਗਾ ਕਿ ਜਿਹੜੇ ਚਿੱਪ ਵਾਲੇ ਮੀਟਰ ਨੇ ਉਹ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਹੀਂ ਲੱਗਣ ਦੇਣਗੇ। ਤੇ ਨਾਲ ਹੀ ਉਹਨਾਂ ਕਿਹਾ ਕਿ ਇਹ ਹਰ ਇੱਕ ਦੀ ਲੜਾਈ ਹੈਗੀ ਆ, ਇਸ ਲੜਾਈ ਦੇ ਵਿੱਚ ਹਰ ਇੱਕ ਨੂੰ ਸਹਿਯੋਗ ਕਰਨਾ ਚਾਹੀਦਾ ਵਾ।
ਕੋਈ ਇਹਦੀ ਅਜੇ ਇਨਫੋਰਮੇਸ਼ਨਸ ਆ ਰਹੀਆਂ ਵੱਖ-ਵੱਖ ਥਾਵਾਂ ਦੀਆਂ ਸਾਨੂੰ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਔਰ ਅ, ਜੈਸੀ ਸੂਰਤ ਵੈਸੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਬਟ ਫਿਲਹਾਲ ਰੇਲਵੇ ਸਟੇਸ਼ਨ ਜਿਹੜਾ ਸੀਗਾ, ਇਹਦੀ ਕਾਲ ਸੀਗੀ। ਸੋ ਤੁਹਾਡੇ ਸਾਹਮਣੇ ਅਸੀਂ ਇੱਥੇ ਬਿਲਕੁਲ ਪੀਸਫੁਲੀ ਸਾਰਾ ਕੁਝ ਚੱਲ ਰਿਹਾ, ਯਾਤਾਯਾਤ ਵੀ ਚੱਲ ਰਿਹਾ ਹੈਗਾ।
ਖਿਲਾਫ ਵਿੱਚ ਧਰਨਾ ਨਹੀਂ ਲੱਗਾ ਜੀ?
ਨਹੀਂ, ਰੇਲਵੇ ਸਟੇਸ਼ਨ ਦੇ ਉੱਪਰ ਫਿਲਹਾਲ ਕੋਈ ਧਰਨਾ ਨਹੀਂ ਹੈਗਾ ਐਂਡ ਅਸੀਂ ਰੈਗੂਲਰ ਸੰਪਰਕ ਦੇ ਵਿੱਚ ਹੈਗੇ ਹਾਂ। ਸਾਡੀ ਫੋਰਸ ਵੀ ਸਾਰੀ ਡਿਪਿਊਟ ਕੀਤੀ ਹੋਈ ਹੈ। ਜਿੰਨੇ ਵੀ ਇਨਲੈਟਸ ਤੇ ਆਊਟਲੈਟਸ ਹੈਗੇ ਨੇ, ਉਹ ਸਾਰੇ ਅਸੀਂ ਪ੍ਰੋਪਰ ਸੀਲ।
ਇਨਫੋਰਮੇਸ਼ਨ ਆ ਰਹੀ
ਕੋਈ ਛੋਟੇ ਜਿਹੜੇ ਸਟੇਸ਼ਨ
ਇਨਫੋਰਮੇਸ਼ਨ ਆ ਰਹੀ ਕਿਤੇ ਹੋਰ ਲਗਾਇਆ ਜਾਵੇ।
ਧਰਨਾ ਲੱਗਾ ਸੋਹਲ ਸੋਹਲ ਕੋਈ ਰੇਲਵੇ ਸਟੇਸ਼ਨ ਉੱਥੇ ਧਰਨਾ।
ਹੈਗੇ ਨੇ ਇਕੱਠੇ ਹੋਏ ਨੇ ਕਿਸਾਨ,
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਮੈਂ ਭੇਜਿਆ ਹੋਇਆ ਹੁਣੇ, ਸਾਡੇ ਆਫੀਸਰਸ ਉੱਥੇ ਹੈਗੇ ਨੇ, ਪਰ ਜੇ ਕੋਈ ਇਦਾਂ ਦੀ ਗੱਲ ਹੋਊਗੀ ਤੇ will will take action.
ਮਾਹੌਲ ਸ਼ਾਂਤਪੂਰਨ ਨਹੀਂ।
ਮਾਹੌਲ ਬਿਲਕੁਲ ਸ਼ਾਂਤ ਹੈ ਜੀ, ਬਿਲਕੁਲ ਸ਼ਾਂਤ।
ਪਰ ਜੇ ਸਰ ਜੇ ਕੋਈ ਲਾਏਗਾ ਤਾਂ ਕਾਰਵਾਈ ਕੀਤੀ ਜਾਏਗੀ।
ਦੇਖੋ, as per rules, as per law ਜਿਹੜੀ ਵੀ ਕਾਰਵਾਈ ਹੋਏਗੀ ਉਹ ਅਮਲ 'ਚ।
ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।